ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਵਾਰੀ ਦੀ ਗੱਲ ਹੈ, ਸਭ ਤੋਂ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿੰਨੇ ਵੀ ਆਪਣੇ ਪੇਜ ਦੇ ਨਾਲ ਜੁੜੇ ਆ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਜੋ ਆਪਣਾ ਚੈਨਲ ਹੈ YouTube ਤੇ ਉੱਤੇ Jagtar Singh ਪਰਵਾਰਕ ਸਾਂਝ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਵੀਡੀਓ ਚੰਗੀ ਲੱਗੇ, ਜਾਣਕਾਰੀ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਵਾਰੀ ਜਿਵੇਂ ਹੁਣ ਵੋਟਾਂ ਆਉਂਦੀਆਂ ਜਾਂਦੀਆਂ ਤੇ ਵੋਟਾਂ ਦੇ ਵਿੱਚ ਪੰਜ ਚਾਰ ਬੰਦੇ ਇਕੱਠੇ ਹੋ ਕੇ ਜਿਹੜੇ ਉੱਠੇ ਸੀਗੇ, ਉਹ ਵੋਟਾਂ ਕਹਿਣ ਜਾ ਵੜੇ। ਉਹਨਾਂ ਨੇ ਪਹਿਲੇ ਘਰੇ ਜਾ ਕੇ ਬੋਲ ਮਾਰਿਆ ਤੇ ਕਹਿੰਦੇ, "ਭਾਈ ਸਾਹਿਬ ਘਰੇ ਹੋ?" ਤੇ ਗਾਂਹ ਵਾਲਾ ਕਹਿੰਦਾ ਵੀ ਹਾਂਜੀ ਘਰੇ ਹਾਂ। ਕਹਿੰਦੇ, "ਕਿੰਨੀਆਂ ਵੋਟਾਂ ਆਪਣੀਆਂ?" ਕਹਿੰਦੇ, "ਜੀ ਪੰਜ।" ਉਹ ਨਾਲਲਾ ਬੰਦਾ ਦੂਜੇ ਨੂੰ ਕਹਿੰਦਾ ਵੀ ਇਹਨੂੰ 5000 ਗਿਣ ਕੇ ਦੇ। ਇੱਕ ਬੱਚਾ ਸਾਈਕਲ ਦੇ ਕੋਲੇ ਬੈਠਾ ਸੀ, ਕਹਿੰਦਾ ਵੀ ਉਹ ਕਿਹਦਾ? ਉਹਨੂੰ ਜਿਹੜਾ ਬੰਦਾ ਵੋਟਾਂ ਕਹਿਣ ਆਇਆ ਸੀ, ਕਹਿੰਦਾ ਉਹ ਵੀ ਆਪਣਾ। ਕਹਿੰਦਾ ਉਹਦੀ ਵੋਟ ਬਣੀ ਆ? ਉਹ ਘਰ ਵਾਲਾ ਕਹਿੰਦਾ ਨਹੀਂ। ਕਹਿੰਦਾ ਜੇ ਤੁਸੀਂ ਆਖੋਗੇ ਤਾਂ ਉਹਦੀ ਪਵਾ ਦਿਆਂਗੇ। ਫਿਰ ਦੂਜੇ ਘਰੇ ਗਏ, ਦੂਜੇ ਨੂੰ ਪੁੱਛਿਆ, ਕਹਿੰਦਾ ਜੀ ਘਰੇ ਹੋ? ਉਹ ਕਹਿੰਦਾ ਜੀ ਹਾਂ। ਕਹਿੰਦਾ ਜੀ ਕਿੰਨੀਆਂ ਵੋਟਾਂ ਤੁਹਾਡੀਆਂ? ਉਹ ਕਹਿੰਦਾ ਤਿੰਨ। ਉਹ ਨਾਲ ਦੇ ਨੂੰ ਕਹਿੰਦਾ, ਕਹਿੰਦਾ ਜੀ ਇਹਨੂੰ 3000 ਰੁਪਇਆ ਦਿਓ ਗਿਣ ਕੇ। ਜਦੋਂ ਤੀਜੇ ਘਰੇ ਗਏ, ਉਹਨਾਂ ਨੇ ਜਾ ਕੇ ਬੋਲ ਮਾਰਿਆ, ਕਹਿੰਦੇ ਭਾਈ ਘਰੇ ਹੋ? ਕਹਿੰਦੇ ਜੀ ਹਾਂ। ਕਹਿੰਦਾ ਕਿੰਨੀਆਂ ਵੋਟਾਂ ਤੁਹਾਡੀਆਂ? ਉਹ ਕਹਿੰਦਾ ਜੀ ਮਹਾਰਾਜ, ਵੋਟਾਂ ਤਾਂ ਸਾਡੇ ਮੇਰੀ ਇਕੱਲੇ ਦੀ ਇੱਕ ਹੀ ਆ। ਕਹਿੰਦੇ ਕਿਉਂ? ਕਹਿੰਦੇ ਜੀ ਮੇਰਾ ਪਿਓ ਪਹਿਲਾਂ ਗੁਜ਼ਰ ਗਿਆ ਸੀ। ਵਾਹਿਗੁਰੂ। ਕਹਿੰਦਾ ਮੇਰੀ ਮਾਤਾ ਪਹਿਲਾਂ ਗੁਜ਼ਰ ਗਈ ਸੀ, ਪਿਓ ਸੀ, ਕਹਿੰਦਾ ਮੈਨੂੰ ਉਹਨੇ ਪਾਲਿਆ, ਪੜ੍ਹਾਇਆ, ਵੱਡਾ ਕੀਤਾ ਤੇ ਕਹਿੰਦਾ ਹੁਣ ਜਿਹੜਾ ਮੇਰਾ ਪਿਓ ਸੀ ਉਹ ਵੀ ਚੜ੍ਹਾਈ ਕਰ ਗਿਆ, ਮੈਂ ਇਕੱਲਾ ਹੀ ਰਹਿ ਗਿਆ। ਸਾਡਾ ਕਾਰੋਬਾਰ ਸੀ, ਕਹਿੰਦਾ ਖੱਚਰ ਰੇਹੜੇ ਦਾ, ਤੇ ਕਹਿੰਦਾ ਜਿਹੜੀ ਮੇਰੇ ਪਿਓ ਨੇ ਮੈਨੂੰ ਖੱਚਰ ਲੈ ਕੇ ਦਿੱਤੀ ਸੀ ਤੇ ਪਿਛਲੇ ਸਾਲ ਉਹ ਵੀ ਉਹ ਮਰ ਗਈ। ਉਹ ਕਹਿੰਦਾ ਯਾਰ ਕਿੱਧਰ ਆਪਾਂ ਮਰਦਮਸ਼ੁਮਾਰੀ 'ਚ ਪੈ ਗਏ, ਆਪਾਂ ਵੋਟਾਂ ਪੁੱਛਣ ਆਏ ਸੀ, ਇਹਨੂੰ ਮੁੱਦੇ ਦੀ ਗੱਲ ਕਰੋ ਤੇ ਨਿਬੇੜੋ। ਉਹ ਕਹਿੰਦਾ ਵੀ ਤੇਰੀ ਇਕੱਲੇ ਦੀ ਵੋਟ ਆ? ਕਹਿੰਦਾ ਜੀ ਹਾਂ। ਉਹ ਕਹਿੰਦਾ ਵੀ ਨਾਲ ਦੇ ਨੂੰ ਕਹਿੰਦਾ ਦੇ ਇਹਨੂੰ 1000 ਰੁਪਈਆ। ਜਦੋਂ 1000 ਰੁਪਈਆ ਦੇ ਕੇ ਤੁਰਨ ਲੱਗੇ ਤੇ ਉਹ ਘਰ ਵਾਲੇ ਨੇ, ਮੁੰਡੇ ਨੇ ਬੋਲ ਮਾਰਿਆ, ਕਹਿੰਦਾ ਜੀ ਇੱਕ ਮਿੰਟ ਗੱਲ ਸੁਣਿਓ।
ਉਹ ਕਹਿੰਦਾ ਜੀ, ਵੋਟਾਂ ਜਿਹੜੇ ਮੰਗਣ ਆਏ ਸੀ, ਉਹ ਕਹਿੰਦੇ ਜੀ ਦੱਸੋ। ਕਹਿੰਦਾ ਜੀ ਮੇਰੀ ਬੇਨਤੀ ਹੈ, ਤੁਸੀਂ ਆਹ 1000 ਰੁਪਏ ਮੈਨੂੰ ਨਾ ਦੇ ਕੇ ਜਾਓ, ਇਹ 1000 ਰੁਪਏ ਦੀ ਮੈਨੂੰ ਖੱਚਰ ਦੀ ਲੋੜ ਆ ਤੇ ਮੈਨੂੰ 1000 ਰੁਪਏ ਦੀ ਖੱਚਰ ਲੈ ਦਿਓ। ਉਹ ਕਹਿੰਦੇ ਕਮਲਾ ਹੋ ਗਿਆ, 1000 ਰੁਪਏ ਦੀ ਖੱਚਰ ਕਿਵੇਂ ਆਊਗੀ? ਉਹ ਮੁੰਡਾ ਕਹਿੰਦਾ ਵੀ ਇਹੀ ਗੱਲ ਤਾਂ ਤੁਹਾਨੂੰ ਮੈਂ ਸਮਝਾਉਣੀ ਚਾਹੁੰਦਾ ਵੀ 1000 ਰੁਪਏ ਦੇ ਵਿੱਚ ਤਾਂ ਖੱਚਰ ਵੀ ਨਹੀਂ ਆਉਂਦੀ ਤੇ ਤੁਸੀਂ ਬੰਦਾ ਖਰੀਦਣ ਚੱਲੇ ਹੋ। ਸੋ ਅਸੀਂ ਸੋਚ ਸਮਝ ਕੇ ਫੈਸਲੇ ਲਿਆ ਕਰੀਏ। ਆਪਾਂ ਨੂੰ 5-500 ਦੇ ਵਿੱਚ ਖਰੀਦਦੇ ਫਿਰਦੇ ਆ ਵੋਟਾਂ ਦੇ ਵੇਲੇ। ਕਿਸੇ ਕੋਈ 1000 ਰੁਪਏ ਪਿੱਛੇ ਵਿਕ ਜਾਂਦਾ, ਕੋਈ 500 ਪਿੱਛੇ, ਕੋਈ ਦਾਰੂ ਦੀ ਬੋਤਲ ਪਿੱਛੇ। ਸੋ ਜ਼ਮੀਰ ਨੂੰ ਮਰਨ ਨਾ ਦੇਈਏ, ਜ਼ਮੀਰ ਜਿਉਂਦੀ ਰੱਖੀਏ ਜੀ। ਆਪਾਂ ਇਮਾਨਦਾਰ ਹੋ ਕੇ ਇਮਾਨਦਾਰੀ ਨਾਲ ਵੋਟ ਪਾਇਆ ਕਰੋ, ਕਿਉਂਕਿ ਇਮਾਨਦਾਰੀ ਨਾਲ ਵੋਟ ਪਾਈ, ਇਮਾਨਦਾਰ ਬੰਦਾ ਉਮੀਦਵਾਰ ਚੁਣਿਆ, ਸੋ ਆਪਣੇ ਕੰਮ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।